ਬਟਾਲਾ ਦੇ ਨਜ਼ਦੀਕ ਪਿੰਡ ਕਾਲਾ ਨੰਗਲ ਦੇ ਸ਼ਮਸ਼ਾਨ ਘਾਟ 'ਚ ਅੱਜ ਵਿਅਕਤੀ ਦੀ ਲਾਸ਼ ਸ਼ਮਸ਼ਾਨ ਘਾਟ ਦੇ ਨੇੜੇ ਲਟਕਦੀ ਹੋਈ ਮਿਲਣ ਤੋਂ ਬਾਅਦ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ ਹੈ। ਉੱਥੇ ਸਥਾਨਕ ਲੋਕਾਂ ਵੱਲੋਂ ਇਸ ਮਾਮਲੇ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ। ਸਥਾਨਕ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਸਵੇਰੇ ਸੈਰ ਕਰਦੇ ਸਮੇਂ ਦੇਖਿਆ ਕਿ ਇੱਕ ਲਾਸ਼ ਲਟਕ ਰਹੀ ਹੈ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਅਤੇ ਪੰਚਾਇਤ ਨੂੰ ਦਿੱਤੀ ਗਈ। ਜਦਕਿ ਉਹਨਾਂ ਮੁਤਾਬਕ ਉਕਤ ਮ੍ਰਿਤਕ ਉਹਨਾਂ ਦੇ ਪਿੰਡ ਦਾ ਨਹੀਂ ਹੈ ਅਤੇ ਉਹ ਪ੍ਰਵਾਸੀ ਮਜ਼ਦੂਰ ਹੈ। ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮੁੱਢਲੀ ਜਾਂਚ 'ਚ ਇਹ ਆਤਮ ਹੱਤਿਆ ਦਾ ਮਾਮਲਾ ਲੱਗ ਰਿਹਾ ਹੈ। ਉਹਨਾਂ ਵੱਲੋਂ ਇਸ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਅਤੇ ਕੇਸ ਦਰਜ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਮੇਰਾ ਨਾਂ ਸ਼ੇਰਾ ਜੀ।
ਕੀ ਵੇਖਿਆ ਤੁਸੀਂ ਆਣ ਕੇ?
ਮੈਂ ਸਵੇਰੇ ਰੋਜ਼ ਮੰਦਰ ਖੋਲ੍ਹਦਾ ਆਣ ਕੇ, ਮੈਂ ਇੱਦਾਂ ਇੱਧਰ ਨੂੰ ਟਹਿਲਦਾ ਟਹਿਲਦਾ ਉੱਧਰ ਨੂੰ ਗਿਆ, ਉਹ ਅਚਾਨਕ ਜਾ ਕੇ ਮੈਂ ਦੇਖਿਆ ਜਦੋਂ ਤੇ ਮੈਂ ਕਿਹਾ ਪਤਾ ਨਹੀਂ ਕੀ ਲਟਕ ਰਿਹਾ। ਮੁੜ ਕੇ ਇੱਧਰੋਂ ਮੈਂ ਆਵਾਜ਼ ਵੂਜ ਮਾਰੀ ਲੋਕਾਂ ਨੂੰ ਚਾਰ ਚੁਫੇਰੇ, ਬਸ ਇਹੋ ਗੱਲ ਹੈ।
ਕੌਣ ਲੱਗਦਾ ਹੈ ਜਿਹੜਾ ਵਿਅਕਤੀ ਹੈ?
ਮੈਨੂੰ ਤਾਂ ਪਤਾ ਨਹੀਂ, ਭਈਆ ਹੀ ਹੁਣ ਵਹਿੰਦੇ ਜਾਂਦੇ ਭਈਆ ਆ। ਇੱਧਰ ਸਾਡੇ ਤੇ ਹੈ ਨਹੀਂ ਇੱਧਰ ਦਾ ਕਿਸੇ ਦਾ।
ਪਿੰਡ ਕਿਹੜਾ ਹੈ?
ਪਿੰਡ ਕਾਲਾ ਨੰਗਲ ਜੀ।
ਨਾਮ ਦਵਿੰਦਰ ਸਿੰਘ ਕਾਲਾ ਨੰਗਲ ਜੀ, ਬਲਾਕ ਪ੍ਰਧਾਨ ਆਮ ਪਾਰਟੀ। ਉਹ ਸਵੇਰੇ ਫੋਨ ਗਿਆ ਸੀ ਉੱਥੋਂ ਮੰਦਰ ਦੇ ਪੁਜਾਰੀ ਤੋਂ ਵੀ ਸਾਡੇ ਇੱਥੇ ਇੱਕ ਲਾਸ਼ ਲਟਕ ਰਹੀ ਹੈ। ਪਹਿਲਾਂ ਤਾਂ ਮੈਂ ਇਹਦੀ ਕਾਲ ਮਿਸ ਕਾਲ ਹੋਈ, ਕਿਉਂਕਿ ਮੈਂ ਟਿਊਬਵੈੱਲ 'ਤੇ ਗਿਆ ਸੀ ਟਿਊਬਵੈੱਲ ਮੋਟਰ ਚਲਾਉਣ ਵਾਸਤੇ। ਆਣ ਕੇ ਜਦੋਂ ਮੈਂ ਦੇਖਿਆ ਕਿ ਮਿਸ ਕਾਲ ਹੋਈ, ਮੈਂ ਬੈਕ ਕਾਲ ਕੀਤੀ ਤੇ ਮੈਨੂੰ ਉਹਨਾਂ ਕਿਹਾ ਜੀ ਸਾਡੇ ਅੰਕਲ ਜੀ ਇਸ ਤਰ੍ਹਾਂ ਤਰ੍ਹਾਂ ਨਾ ਮੰਦਰ ਦੇ ਕੋਲ ਇੱਕ ਲਾਸ਼ ਲਟਕ ਰਹੀ ਹੈ ਤੇ ਤੁਸੀਂ ਆਓ। ਫਿਰ ਮੈਂ ਆ ਕੇ ਦੇਖਿਆ ਤੇ ਲਾਸ਼ ਲਟਕ ਰਹੀ ਸੀਗੀ। ਤੇ ਫਿਰ ਮੈਂ ਤੁਰੰਤ ਪਹਿਲਾਂ ਤਾਂ ਮੁਨਸ਼ੀ ਸਦਰ ਬਟਾਲਾ ਨੂੰ ਮੈਂ ਫੋਨ ਕੀਤਾ। ਉਹ ਤੋਂ ਬਾਅਦ ਫਿਰ ਮੈਨੂੰ ਫੋਨ ਮਿਲਦਾ ਆ ਐਸਐਚਓ ਸਾਹਿਬ ਦਾ, ਮੈਂ ਉਹਨਾਂ ਨੂੰ ਕੀਤਾ। ਉਹਨਾਂ ਨੇ ਉਸੇ ਵੇਲੇ 5 ਮਿੰਟ ਦੇ ਵਿੱਚ ਪੁਲਿਸ ਇੱਥੇ ਭੇਜ ਦਿੱਤੀ ਹੈ।
ਸਰ, ਕੌਣ ਵਿਅਕਤੀ ਹੈ, ਪਿੰਡ ਦਾ ਹੈ ਕਿ ਪਿੰਡ ਦਾ ਬਾਹਰ?
ਇਹਦਾ ਕੁਛ ਨਹੀਂ ਕਿਹਾ ਜਾ ਸਕਦਾ, ਉਹ ਹੁਣ ਪੁਲਿਸ ਟ੍ਰੇਸ ਕਰ ਰਹੀ ਹੈ। ਜੋ ਉਹਦੇ ਜੇਬ 'ਚ ਪਰਚੇ ਵਗੈਰਾ ਨਿਕਲੇ, ਮੋਬਾਈਲ ਨਿਕਲਿਆ, ਮੋਬਾਈਲ ਬੰਦ ਆ ਰਿਹਾ ਵਾ, ਉਹ ਤੋਂ ਟ੍ਰੇਸ ਕਰੇਗੀ ਪੁਲਿਸ ਵੀ ਇਹ ਵਿਅਕਤੀ ਕੌਣ ਆ ਤੇ ਕਿਵੇਂ ਇਹਨੇ ਮਤਲਬ ਇੱਥੇ ਆ ਕੇ।
ਲੱਗਦਾ ਪੰਜਾਬੀ ਹੈ ਕਿ ਪ੍ਰਵਾਸੀ ਲੱਗਦਾ?
ਇਹ ਪ੍ਰਵਾਸੀ ਲੱਗਦਾ, ਕਿਉਂ ਜੇ ਉਹਦੇ ਪਰਚੀਆਂ ਨਿਕਲੀਆਂ ਜੇਬ ਵਿੱਚੋਂ, ਉਹ ਉਧਰ ਦੀਆਂ ਹਰਿਆਣੇ, ਬਿਹਾਰ ਦੀਆਂ।
ਠੀਕ।
ਉਧਰ ਹਸਪਤਾਲ ਦੀਆਂ ਨੇ। ਕੋਈ ਇੱਕ ਕੋਈ ਮੋਟਰਸਾਈਕਲ ਦੀ ਮੋਟਰਸਾਈਕਲ ਸਟੈਂਡ ਦੀ ਪਰਚੀ ਨਿਕਲੀ ਜੇਬ ਵਿੱਚੋਂ, ਪੁਲਿਸ ਨੇ ਜੋ ਕੱਢੀਆਂ ਆ ਕੇ, ਤੇ ਕੁਝ ਹਸਪਤਾਲ ਦੀਆਂ ਪਰਚੀਆਂ ਨਿਕਲੇ ਨੇ, ਉਹ ਤੋਂ ਲੱਗਦਾ ਕਿ ਇਹ ਭਈਆ। ਹਾਂਜੀ ਹਾਂਜੀ।
ਤੇ ਅੱਜ ਸੁਬਾਹ ਸੂਚਨਾ ਮਿਲੀ ਸੀ ਕਿ ਕਿਸੇ ਵਿਅਕਤੀ ਵੱਲੋਂ ਵਿਅਕਤੀ ਦਾ ਜਿਹੜਾ ਵਿਅਕਤੀ ਟੰਗਿਆ ਪਿਆ ਤੇ ਉਹਦੀ ਮੌਤ ਹੋ ਗਈ ਆ ਧਰੇਕ ਦੇ ਬੂਟੇ ਨਾਲ ਸ਼ਮਸ਼ਾਨ ਘਾਟ ਤੇ ਕਾਲਾ ਨੰਗਲ ਦੇ ਨਜ਼ਦੀਕ। ਉੱਥੇ ਪੁੱਜੇ ਅਸੀਂ, ਇੱਥੇ ਆਣ ਕੇ ਉਹਦੀ ਸਰਚ ਵਗੈਰਾ ਕੀਤੀ ਹੈ। ਸਰਚ ਕਰਨ 'ਤੇ ਉਹਦੀਆਂ ਕੁਛ ਮੈਡੀਕਲ ਸਟੇਟਮੈਂਟਾਂ ਨਿਕਲੀਆਂ ਨੇ। ਰਾਮਾ ਕ੍ਰਿਸ਼ਨਾ ਮਿਸ਼ਨ ਹਸਪਤਾਲ ਆ ਵਰਿੰਦਾਵਨ ਮਥੁਰਾ ਦੇ ਨਜ਼ਦੀਕ ਆ, ਉੱਥੋਂ ਦਾ ਕੋਈ ਸਕੂਟਰ ਸਟੈਂਡ ਆ, ਉਹਦਾ ਵੀ ਇੱਕ ਸਲਿੱਪ ਨਿਕਲੀ ਹੈ। ਉਹਦੇ ਵਿੱਚ ਦਿਨੇਸ਼ ਕੁਮਾਰ ਨਾਮ ਦਾ ਕੋਈ ਟ੍ਰੀਟਮੈਂਟ ਹੋਈ ਹਸਪਤਾਲ ਦੇ ਵਿੱਚ, ਉਹ ਪਰਚੀ ਨਿਕਲੀ ਹੈ। ਇੱਕ ਕੋਈ ਸੰਜੀਵ ਕੁਮਾਰ ਨਾਮ ਦੀ ਨਿਕਲੀ ਹੈ। ਇਹਦੇ ਸੰਬੰਧ 'ਚ ਅਸੀਂ ਤਾਲਮੇਲ ਕਰ ਰਹੇ ਉੱਥੇ ਵਰਿੰਦਾਵਨ। ਸਾਹਮਣੇ ਜੋ ਹਾਲਾਤ ਹੋਣਗੇ, ਫਿਰ ਤੁਹਾਨੂੰ ਬਾਅਦ 'ਚ ਦੱਸ ਦਿਆਂਗੇ। 24-25 ਸਾਲ ਦੇ ਹੈਗੀ ਆ ਤੇ ਮੁੱਢਲੀ ਜਾਂਚ ਤੋਂ ਫਿਲਹਾਲ ਤੇ ਇਹੀ ਲੱਗਾ ਇਹਨੇ ਸੁਸਾਈਡ ਜਿਹੜੀ ਕੀਤੀ ਹੈ। ਤੇ ਇਸ ਸੰਬੰਧੀ ਟੈਕਨੀਕਲ ਟੀਮਾਂ ਜਿਹੜੀਆਂ, ਸਾਇੰਟੀਫਿਕ ਟੀਮਾਂ ਆ ਰਹੀਆਂ ਨੇ, ਉਹ ਵੀ ਆਣ ਕੇ ਕਰਦੀਆਂ। ਉਸ ਤੋਂ ਬਾਅਦ ਫਿਰ ਜੋ ਵੀ ਸਾਹਮਣੇ ਆਊਗਾ, ਉਹ ਤੁਹਾਨੂੰ ਦੱਸ ਦਾਂਗੇ।
ਸਰ, ਪ੍ਰਵਾਸੀ ਲੱਗਦਾ?
ਹਾਂ, ਲੱਗਦਾ ਹੈ ਉੱਥੋਂ ਜੋ ਸਟੇਟਮੈਂਟ ਨਿਕਲੀਆਂ ਹੈਗੀਆਂ, ਰਿਕਾਰਡ ਨਿਕਲਿਆ ਉੱਥੋਂ, ਵਰਿੰਦਾਵਨ ਦੇ ਨਜ਼ਦੀਕ ਕਿਸੇ ਪਿੰਡ ਦਾ ਜਾਂ ਵਰਿੰਦਾਵਨ ਦਾ ਹੋ ਸਕਦਾ ਹੈ।
ਹੈਲੋ। ਠੀਕ।
Thank you.